ਸਤਿ ਸ਼੍ਰੀ ਅਕਾਲ, ਪੰਜਾਬੀ ਬੁਲੇਟਿਨ ਦੇ ਵਿੱਚ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਸ਼ਰਨ ਕੌਰ। ਫਾਜ਼ਿਲਕਾ ਦੇ ਵਿੱਚ ਵੀ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਤੇ ਤਸ਼ੱਦਦ ਢਾਇਆ ਗਿਆ। ਕਾਰਨ ਇਹ ਰਿਹਾ ਕਿ ਉਹ ਆਪਣੀ ਪਤਨੀ ਦੇ ਉੱਪਰ ਸ਼ੱਕ ਕਰਦਾ ਹੈ।
ਸਹੁਰੇ ਘਰ ਦੇ ਵਿੱਚ ਧੀ ਦੇ ਨਾਲ ਕੁੱਟਮਾਰ ਹੋ ਰਹੀ ਸੀ ਅਤੇ ਕਈ ਵਾਰ ਪੰਚਾਇਤਾਂ ਬੁਲਾਉਣ ਤੋਂ ਬਾਅਦ ਹੀ ਸਹਿਮਤੀ ਦੇ ਨਾਲ ਕੁੜੀ ਨੂੰ ਉਸ ਦੇ ਸਹੁਰੇ ਘਰ ਭੇਜਿਆ ਗਿਆ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਉਸ ਦੇ ਨਾਲ ਉੱਥੇ ਬੁਰੀ ਤਰ੍ਹਾਂ ਦੇ ਨਾਲ ਪਤੀ ਅਤੇ ਦਿਓਰ ਨੇ ਕੁੱਟਮਾਰ ਕੀਤੀ ਹੈ। ਲੋਹੇ ਦੀ ਰਾਡ ਦੇ ਨਾਲ ਪਿਤਾ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਕੁੱਟਮਾਰ ਕੀਤੀ ਗਈ। ਪੀੜਤ ਕੁੜੀ ਦੇ ਪਿਤਾ ਬਲਵੰਤ ਸਿੰਘ ਦੇ ਵੱਲੋਂ ਆਪਣੇ ਜਵਾਈ ਦੇ ਉੱਪਰ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਉਹਨਾਂ ਦੀ ਧੀ ਦੇ ਨਾਲ ਜਾਣਬੁੱਝ ਕੇ ਮਾਰਪੀਟ ਕੀਤੀ ਜਾਂਦੀ ਹੈ ਤੇ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹ ਗਲਤ ਹੈ। ਕੁੜੀ ਦੇ ਕੋਲ ਫੋਨ ਰੱਖ ਕੇ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਹੁਣ ਇਲਾਜ ਦੇ ਲਈ ਉਸ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਹੈ। ਪਰਿਵਾਰ ਇਸ ਪੂਰੇ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕਰ ਰਿਹਾ। ਫਾਜ਼ਿਲਕਾ ਦੀ ਇਹ ਖਬਰ ਸੀ, ਜਿੱਥੇ ਕਮਰਾ ਬੰਦ ਕਰਕੇ ਪਤੀ ਅਤੇ ਦਿਓਰ ਦੇ ਵੱਲੋਂ ਇਸ ਕੁੜੀ ਨੂੰ ਕੁੱਟਿਆ ਗਿਆ।
ਸਹੁਰਿਆਂ ਨੇ ਕੁੱਟਿਆ ਸੀ। ਵਜ੍ਹਾ ਕੀ, ਐਵੇਂ ਨਸ਼ਾ ਪੱਤਾ ਖਾਂਦਾ ਹੈ। ਦੋਵਾਂ ਭਰਾਵਾਂ ਲੜ ਕੇ ਘਰੇ ਰਲ ਕੇ ਕੁੱਟਿਆ, ਚਿੱਟਾ ਨਸ਼ਾ ਲਾ ਕੇ। ਟਵਾਣਿਆ ਪਿੰਡ। ਇੱਕ ਦੋ ਵਾਰੀ ਸ਼ੱਕ ਸ਼ੁਬਾ ਕਰਦਾ ਸੀ, ਕੁੜੀ ਅਹ, ਬਦਨਾਮ ਕਰਦਾ ਸੀ, ਕਹਿੰਦਾ ਸੀ ਗਲਤ ਹੈ, ਗਲਤ ਹੈ, ਤੇ ਅਸੀਂ ਘਰੇ ਸਰਪੰਚ ਨੇ ਬੁਲਾਇਆ ਸੀ।
ਇੱਕ ਮਾਸੂਮ ਧੀ ਅਤੇ ਮਾਂ ਜੋ ਕਿ ਘਰ ਤੋਂ ਨਿਕਲੇ ਸੀ, ਉਹਨਾਂ ਬਾਬਤ ਪਤਾ ਲੱਗਿਆ ਕਿ ਨਹਿਰ ਦੇ ਵਿੱਚ ਉਹਨਾਂ ਨੇ ਛਾਲ ਮਾਰੀ ਹੈ।
ਨੂੰ ਤੇ ਐਡੀ ਕਿਹੜੀ ਗੱਲ ਆ, ਦੋ ਦੋ ਪੱਚੀ ਤੇ ਮੇਰੀ ਧੀ ਕੱਲ ਦੀ ਗਈ, ਕੱਲ ਦੀ ਮੇਰੀ ਧੀ ਗਈ। ਇਹਨਾਂ ਦੇ ਮੁਕਤਸਰ ਵਾਲੇ ਤਾਏ ਦੀ ਇੰਨੀ ਪਹੁੰਚ ਆ, ਬਹੁਤ ਪਹੁੰਚ ਹੁੰਦੀ, ਉਹਨੂੰ ਫੋਨ ਕਰ ਦਿੰਦੇ ਵੀ ਆਪਣੀ ਬੰਦਨਾ ਗਾਇਬ ਹੋ ਗਈ ਆ।
ਅੱਛਾ, ਤੁਹਾਨੂੰ ਕਿੰਨੇ
ਇਹਨਾਂ ਨੂੰ ਆਪ ਪੰਜ ਵਜੇ ਪਤਾ ਲੱਗਿਆ ਨਾ, ਇਹਨਾਂ ਨੂੰ ਆਪ ਪੰਜ ਵਜੇ ਪਤਾ ਲੱਗਿਆ ਨਾ, ਇਹਨਾਂ ਨੂੰ ਪਤਾ ਲੱਗਿਆ ਨਾ ਇਹਨਾਂ ਨੂੰ।
ਇਹਦੇ ਤਾਏ ਕੇ ਸਾਜਨ ਦੇ ਤਾਏ ਕੇ ਬੰਨੇ ਤੰਨੇ
ਹਾਂ,
ਨਹੀਂ, ਤੁਹਾਨੂੰ ਸ਼ਾਮ ਨੂੰ ਕਿ ਤੁਸੀਂ ਵੀ ਨਾਲ ਹੀ ਮੁਕਤਸਰ ਤੋਂ ਹੀ ਹੋ ਜੀ?
ਮੁਕਤਸਰ ਬੈਠੇ।
ਹਾਂ, ਕੋਟਕਪੂਰੇ ਤੋਂ। ਅੱਛਾ ਅੱਛਾ ਠੀਕ। ਕੋਈ ਬੇਟੇ ਜੀ ਗੱਲ ਨਹੀਂ ਕੋਈ ਵੀ ਜੀ।
ਦੋ ਵਜੇ ਦਾ ਫੋਨ ਆਇਆ, ਸਾਢੇ ਪੰਜ ਵਜੇ ਮੈਨੂੰ ਫੋਨ ਕੀਤਾ ਭੈਣੀ ਨੇ।
ਅੱਛਾ ਅੱਛਾ।
ਆਂਦੀ ਮੈਨੂੰ ਕਹਿੰਦੀ ਭੈਣ ਜੀ ਕਹਿੰਦੀ ਅਸੀਂ ਕਲੋਨੀ ਚ ਦੱਸ ਕੇ, ਮੈਂ ਕਿਹਾ ਫਿੱਟੇ ਮੂੰਹ, ਦੋ ਵਜੇ ਦੀ ਮੇਰੀ ਕੁੜੀ ਗਈ ਆ ਤੇ ਤੁਸੀਂ ਕਲੋਨੀ ਚ ਨਹੀਂ ਦੱਸਿਆ, ਅੰਦਰ ਬੈਠੇ ਆ, ਅੰਦਰ ਬੈਠੇ ਤੁਸੀਂ ਤੁਸੀਂ ਕਲੋਨੀ ਚ ਨਹੀਂ ਦੱਸਿਆ, ਤੁਸੀਂ ਘਰ ਘਰ ਜਾ ਕੇ ਪੁੱਛੋ ਵੀ ਬੰਦਨਾ
ਠੀਕ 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 ਠੀਕ। ਠੀਕ ਠੀਕ। ਚਲੋ ਕੋਈ ਗੱਲ ਨਹੀਂ, ਹੌਸਲਾ ਰੱਖੋ।
ਨਹੀਂ ਪੰਜ ਵਜੇ ਆਪ ਤੋਂ ਪੁੱਛੇ, ਪੰਜ ਵਜੇ ਨਾ, ਇਹਨਾਂ ਪੰਜ ਵਜੇ ਵੇਖਿਆ ਵੀ ਬੰਦਨਾ ਚਾਹ ਨਹੀਂ ਬਣਾ ਕੇ ਦਿੱਤੀ, ਕੀ ਗੱਲ ਆ ਇਹਨੂੰ ਪੰਜ ਵਜੇ।
ਉੱਧਰ ਆਈ ਆ, ਬੰਦਨਾ ਉੱਧਰ ਆਈ ਆ। ਹਾਏ।
ਪੌਣੇ ਦੋ ਵਜੇ ਬਾਹਰ ਅਸੀਂ ਇਕੱਠੇ ਬੈਠੇ ਹਾਂ, ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਦੋ ਵਜੇ ਅਸੀਂ ਰੋਟੀ ਖਾਧੀ ਹੈ ਜੀ, ਕਾਕੂ ਨੂੰ ਰੋਟੀ ਖਵਾਈ ਹੈ ਪੌਣੀ ਬਹਿ ਕੇ, ਮੈਂ ਵੀ ਖਾਧੀ, ਮਸ਼ੀਨ ਨੇ ਵੀ ਖਾਧੀ, ਹੱਸਦੇ ਖੇਡਦੇ। ਕਹਿੰਦੀ ਕਾਕੂ ਦਾ ਜਨਮ ਦਿਨ ਮਨਾਉਣਾ ਹੈਗਾ, ਦਸ ਤਰੀਕ ਨੂੰ ਜਨਮ ਦਿਨ ਜੀ ਤੇ ਮਨਾਉਣਾ ਹੈਗਾ। ਮੈਂ ਕਿਹਾ ਖੁੱਲ੍ਹ ਕੇ ਮਨਾਉਣਾ। ਕਹਿੰਦੀ, ਮੈਂ ਕਿਹਾ ਚਲੋ ਕੋਈ ਨਹੀਂ ਬੇਟੇ, ਜਿੰਨਾ ਤੂੰ ਕਹੇਂਗੀ ਆਪਾਂ ਉਵੇਂ ਸਾਰੇ ਘਰ ਜਾ ਕੇ ਸੱਦ ਲਿਆਵਾਂਗੇ। ਆਹ ਗੱਲਾਂ ਸਾਡੀਆਂ ਚੱਲਦੀਆਂ ਰਹੀਆਂ, ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਸਾਡੇ ਤਾਂ ਦਿਮਾਗ 'ਚ ਵੀ ਹੈ ਨਹੀਂ ਹੈ ਜੀ ਕੋਈ ਗੱਲ, ਹੱਸਦੇ ਖੇਡਦੇ ਪਰਿਵਾਰ 'ਚੋਂ ਗਈ ਹੈ ਜੀ।
ਮੇਰੀ ਗੱਲ ਸੁਣ ਬੇਟਾ, ਗੱਲ ਹੀ ਕੋਈ ਨਹੀਂ ਹੈਗੀ ਸੀ, ਕੋਈ ਘਰੇ ਲੜਾਈ ਨਹੀਂ, ਕੋਈ ਝਗੜਾ ਨਹੀਂ, ਬਿਲਕੁਲ ਕੁਝ ਵੀ ਹੈ ਨਹੀਂ ਸੀ। ਜਿਸ ਦਿਨ ਗਈ ਉਸ ਦਿਨ ਵੀ ਹੱਸਦੀ ਹੱਸਦੀ।
ਤਾਰੀਫ ਸਾਰੀ ਕਲੋਨੀ ਕਰ ਰਹੀ ਵੀ ਆਵਾਜ਼ ਨਹੀਂ ਕਦੀ ਸੁਣੀ ਘਰ 'ਚ। ਹਾਂ,
ਹੋਈ ਨਹੀਂ ਕਦੇ। ਉਧਰ ਅਸੀਂ ਢਾਈ ਸਾਲ ਲਾਇਆ ਆ ਉਸ ਮੁਹੱਲੇ 'ਚ। ਉਹ ਕਹਿੰਦੇ ਉੱਪਰ ਸਾਡੇ ਚੁਬਾਰੇ ਤੇ ਬੈਠੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਚਾਰ ਮਹੀਨੇ ਮਾਵਾਂ ਧੀਆਂ ਕਿ ਨੌ ਸੱਸ ਹੈ।
ਹਾਂ, ਨਹੀਂ ਉਹ ਦੱਸ ਰਹੇ ਸਾਰਾ।
ਉਹਨਾਂ।
ਦੋਸਤੋ, ਅਬੋਹਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਮਹਿਲਾ ਨੇ ਆਪਦੀ ਬੱਚੀ ਸਮੇਤ ਨਹਿਰ 'ਚ ਛਲਾਂਗ ਮਾਰ ਦਿੱਤੀ ਹੈ। ਤੁਹਾਨੂੰ ਦੱਸ ਦਈਏ, ਅਬੋਹਰ ਦੀ ਨਹਿਰਾਂ ਸਾਰੀਆਂ ਬੰਦ ਹੈ। ਇਸ ਕਰਕੇ ਇਸ ਲੇਡੀਜ਼ ਇੰਨੀ ਦੁਖੀ ਸੀ ਕਿ ਉਸਨੇ ਅ, ਫਾਜ਼ਿਲਕਾ ਰੋਡ ਤੇ ਸਥਿਤ ਖੂਹੀ ਖੇੜੇ ਕੋਲ ਗੰਗ ਕੈਨਾਲ ਨਹਿਰ ਦੇ ਵਿੱਚ ਛਲਾਂਗ ਮਾਰੀ ਹੈ। ਉਸ ਦੀ ਪਛਾਣ ਜਿਹੜੀ ਹੈ ਵੰਦਨਾ ਪ੍ਰਿਆ ਇਨਕਲੇਵ ਨਿਵਾਸੀ ਤੇ ਆਪਦੀ ਪੁੱਤਰੀ ਨਾਲ ਪ੍ਰਾਂਸ਼ੀ ਕੱਲ ਦੁਪਹਿਰ ਜਿਹੜੀ ਹੈ ਉਹ ਦੋ ਢਾਈ ਵਜੇ ਘਰੋਂ ਨਿਕਲੀ ਸੀ ਤੇ ਉਸ ਤੋਂ ਬਾਅਦ ਉਹਨੇ ਖੂਹੀ ਖੇੜਾ ਵਿੱਚੋਂ ਸਕੂਟਰੀ ਤੇ ਜਾ ਕੇ ਸਕੂਟਰੀ ਇੱਕ ਨਹਿਰ ਕਿਨਾਰੇ ਖੜੀ ਕਰਕੇ ਜਿਹੜੀ ਹੈ ਉਹ ਮਾਰੀ ਸੀ ਛਲਾਂਗ। ਤੇ ਹੁਣ ਜਿਹੜੀ ਹੈ ਪਰੀਜਨ ਜਿਹੜੀ ਤਲਾਸ਼ ਕਰ ਰਿਹਾ, ਹਾਲਾਂਕਿ ਹੁਣੇ ਤੱਕ ਡੈੱਡ ਬੋਡੀਆਂ ਨਹੀਂ ਮਿਲੀਆਂ, ਤਲਾਸ਼ ਕੀਤੀ ਜਾ ਰਹੀ ਹੈ। ਗੋਤਾਖੋਰਾਂ ਤੇ ਪਰੀਜਨਾਂ ਵੱਲੋਂ ਜਿਹੜੀ ਹੈ ਅ, ਤਲਾਸ਼ ਕੀਤੀ ਜਾ ਰਹੀ ਹੈ। ਆਪਾਂ ਹੁਣ
ਪਰਿਵਾਰ ਤਾਂ ਬਹੁਤ ਵਧੀਆ ਹੈ, ਕਦੇ ਇਹਨਾਂ ਦਾ ਕੋਈ ਝਗੜਾ ਨਹੀਂ ਅਸੀਂ ਸੁਣਿਆ, ਕਦੇ ਨਾ ਕੋਈ ਗੱਲਬਾਤ, ਕਦੇ ਵੀ। ਬਹੁਤ ਅੱਛਾ ਪਰਿਵਾਰ ਹੈ, ਬਹੁਤ ਸਹਿਨਸ਼ੀਲਤਾ ਵਾਲੇ ਹੈਗੇ ਨੇ, ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਮੁੰਡੇ 'ਚ ਨਾ ਕੁੜੀ ਵੀ ਬਹੁਤ ਵਧੀਆ ਸੀਗੀ, ਬਹੁਤ ਇੱਜ਼ਤ ਮਾਨ ਕਰਦੀ ਸੀ ਆਏ ਗਏ ਦੀ, ਕਦੇ ਨਾ ਕੋਈ ਨੌ ਸੱਸ ਦਾ ਕੋਈ ਝਗੜਾ ਨਹੀਂ ਅਸੀਂ ਦੇਖਿਆ, ਨਾ ਹੀ ਅਸੀਂ ਪਰਿਵਾਰ 'ਚ ਕੋਈ ਇਹੋ ਜਿਹੀ ਕੋਈ ਗੱਲ ਦੇਖੀ ਜਿਹਦਾ ਕੋਈ ਕਾਰਨ ਹੈ ਉਹ ਬਣਿਆ ਹੋਵੇ।
ਹੁਣ ਇੱਕ ਅਗਲੀ ਖਬਰ, ਵਿਆਹ ਦੇ ਸਮਾਗਮ ਦੇ ਵਿੱਚ ਜਾਗੋ ਦੇ ਦੌਰਾਨ ਨੱਚਦੇ ਹੋਏ ਸਰਪੰਚ ਦੇ ਪਤੀ ਦੀ ਜਾਨ ਗਈ ਹੈ। ਪਰਮਜੀਤ ਸਿੰਘ, ਉਮਰ ਪੰਤਾਲੀ ਸਾਲ। ਦੋ ਪੱਖ ਇੱਥੇ ਅਲੱਗ-ਅਲੱਗ ਹੋ ਗਏ, ਜਿਨ੍ਹਾਂ ਦਾ ਕਹਿਣਾ ਸੀ ਕਿ ਗੋਲੀ ਲੱਗਣ ਦੇ ਕਾਰਨ ਜਾਨ ਗਈ। ਦੂਸਰਿਆਂ ਦੇ ਵੱਲੋਂ ਕਿਹਾ ਗਿਆ, ਜੋ ਕਿ ਪਰਿਵਾਰਕ ਮੈਂਬਰ ਨੇ, ਕਿ ਬੰਦੂਕ ਚੱਲਣ ਤੋਂ ਬਾਅਦ ਨਹੀਂ ਸਗੋਂ ਹਾਰਟ ਅਟੈਕ ਆਉਣ ਦੇ ਕਾਰਨ ਇਹਨਾਂ ਦੀ ਜਾਨ ਗਈ।
ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੂਚਨਾ, ਗੁਪਤ ਸੂਚਨਾ, ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇ ਸ਼ਰਾਜ ਤੇ ਇੱਥੇ ਆਇਆ ਸੀ। ਮੈਂ ਉਹਨਾਂ ਦੀ ਮਿਸਜ ਨੂੰ, ਅਹ, ਜਿਹੜੇ ਸਰਪੰਚ ਨੇ ਨੀਰੂ ਕੌਰ ਜੀ, ਉਹਨਾਂ ਨੂੰ ਮਿਲਿਆ, ਉਹਨਾਂ ਦੇ ਸਿਸਟਰ ਹੈਗੇ ਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ। ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਕਿ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਬਟ ਮੌਤ ਜ਼ਰੂਰ ਹੋਈ ਆ। ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ, ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ।
ਸਰ, ਸਤਾਰਾਂ ਤਰੀਕ ਦਾ ਵਾਕਿਆ ਹੈ, ਜਾਗੋ ਦਾ ਪ੍ਰੋਗਰਾਮ ਸੀ।
ਤੇ ਉਹ ਜੀ। ਜੀ, ਜੀ।
ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਕਿ ਹੁਣ ਨਿਊਜ਼ ਚੈਨਲਾਂ ਤੇ ਵੀ ਚੱਲ ਰਹੀ ਹੈ।
ਜੀ, ਜੀ।
ਤਿੰਨ ਫਾਇਰ ਉਹਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ।
ਹਾਂਜੀ।
ਬੰਦਾ ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਰਿਹਾ।
ਬਿਲਕੁਲ।
ਇਸੇ ਫੰਕਸ਼ਨ ਦੇ ਵਿੱਚ ਉਹ ਪਹੁੰਚਿਆ ਹੋਇਆ ਸੀ।
ਜੀ ਜੀ।
ਨਜ਼ਰ ਸਾਫ਼ ਆ ਰਿਹਾ ਵਾ, ਛਾਤੀ ਤੇ ਗੋਲੀ ਵੱਜੀ ਆ, ਬੰਦਾ ਨੀਚੇ ਗਿਰਿਆ ਵਾ ਤੇ ਗਿ- ਗਿਰਦਾ ਗਿਰਦਾ ਸਾਫ਼ ਤੌਰ ਤੇ ਸਿੱਧਾ ਗੋਲੀ ਚਲਾਉਣ ਵਾਲੇ ਵੱਲ ਇਸ਼ਾਰਾ ਕਰ ਰਿਹਾ ਵੀ ਇਹਨਾਂ ਨੇ ਮੈਨੂੰ ਗੋਲੀ ਮਾਰੀ ਆ।
ਜੀ ਜੀ।
ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਾਲੇ ਤੱਕ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਜਿਹੜਾ ਤੇਰਾ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ, ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ, ਜੋ ਵੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਊਗੀ। ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ, ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ, ਉਹ ਗੋਲੀ ਲੱਗਣ ਨਾਲ ਨਹੀਂ ਹੋਈ। ਉਹਨਾਂ ਦੀ ਜਿਹੜੀ ਡੈਥ ਹੈਗੀ ਆ, ਉਹ ਹਾਰਟ ਅਟੈਕ ਨਾਲ ਹੋਈ ਆ।
ਇੱਕ ਚੰਗੀ ਅਤੇ ਪੋਜ਼ਿਟਿਵ ਖਬਰ, ਵਿਦੇਸ਼ ਤੋਂ ਪਰਤ ਕੇ ਵਾਟਰ ਪਾਰਕ ਬਣਾਇਆ ਗਿਆ ਹੈ ਪੰਜਾਬ ਦੇ ਵਿੱਚ ਆ ਕੇ ਅਤੇ ਇਸ ਦੇ ਕਾਰਨ ਕਰੀਬ ਛੇ ਸੌ ਲੋਕਾਂ ਨੂੰ ਰੋਜ਼ਗਾਰ ਮਿਲਿਆ।
ਕੁਝ ਲੋਕ ਵਿਦੇਸ਼ ਜਾ ਰਹੇ ਨੇ, ਵਿਦੇਸ਼ ਜਾ ਕੇ ਡਿਪੋਰਟ ਹੋ ਰਹੇ ਨੇ, ਕੁਝ ਲੋਕ ਵਿਦੇਸ਼ ਤੋਂ ਖੁਦ ਬ ਖੁਦ ਵਾਪਸ ਆ ਰਹੇ ਨੇ ਕਿਉਂਕਿ ਉੱਥੇ ਉਹਨਾਂ ਨੂੰ ਇਹੋ ਜਿਹੀ ਜ਼ਿੰਦਗੀ ਨਹੀਂ ਮਿਲ ਰਹੀ ਅਤੇ ਕੁਝ ਲੋਕ ਆਪਣੇ ਪੰਜਾਬ ਨੂੰ ਬਿਹਤਰ ਬਣਾਉਣ ਦੀ ਖਾਤਰ ਕੈਨੇਡਾ ਵਰਗੇ ਦੇਸ਼ਾਂ ਨੂੰ ਛੱਡ ਕੇ ਇੱਥੇ ਆ ਕੇ ਹੀ ਰੁਜ਼ਗਾਰ ਪੈਦਾ ਕਰ ਰਹੇ ਨੇ। ਤਾਂ ਹੁਣ ਇੱਕ ਮਾਨਸਾ ਦੇ ਇੱਕ ਇਹੋ ਜਿਹੀ ਖਬਰ ਜਿੱਥੇ ਸੱਤ ਨੌਜਵਾਨਾਂ ਨੇ ਵੀ ਇੱਕ ਅਜਿਹਾ ਹੀ ਪ੍ਰੇਰਨਾਦਾਇਕ ਸਫ਼ਰ ਕੀਤਾ, ਕੈਨੇਡਾ ਦੇ ਵਿੱਚ ਕੰਮ ਕਰਨ ਤੋਂ ਬਾਅਦ ਆਪਣੇ ਪੰਜਾਬ ਨੂੰ ਵਾਪਸ ਪਰਤ ਆਏ ਅਤੇ ਇੱਥੇ ਆ ਕੇ ਇੱਕ ਵਾਟਰ ਪਾਰਕ ਸ਼ੁਰੂ ਕੀਤਾ, ਜਿਸ ਦੀ ਇੱਕ ਸ਼ਾਨਦਾਰ ਤਸਵੀਰ ਤੁਸੀਂ ਇਸ ਸਮੇਂ ਦੇਖ ਰਹੇ ਹੋ। ਇਸ ਵਾਰ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਕੈਨੇਡਾ ਗਏ ਸੀ ਅਤੇ ਉਹ ਦੱਸਦੇ ਨੇ ਕਿ ਆਪਣੇ ਦੇਸ਼ ਦੇ ਵਿੱਚ ਸੈਂਕੜੇ ਲੋਕਾਂ ਨੂੰ ਇਸੇ ਤਰ੍ਹਾਂ ਹੀ ਰੁਜ਼ਗਾਰ ਚਾਹੀਦਾ ਹੈ ਅਤੇ ਇਸ ਨੂੰ ਪ੍ਰਦਾਨ ਕਰਨ ਦੇ ਲਈ ਉਹਨਾਂ ਨੇ ਇਹ ਉਪਰਾਲਾ ਕੀਤਾ। ਹੁਣ ਵਾਟਰ ਪਾਰਕ ਤਾਂ ਪੰਜਾਬ ਦੇ ਵਿੱਚ ਕਈ ਨੇ, ਤਾਂ ਇੱਥੇ ਵੱਖਰਾ ਕੀ ਹੈ? ਇੱਕ ਵਿਲੱਖਣ ਚੀਜ਼ਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਇਸ ਦੇ ਵਿੱਚ ਪੰਜ ਮੀਟਰ ਚੌੜੀ ਅਤੇ ਤਿੰਨ ਸੌ ਸੱਠ ਮੀਟਰ ਲੰਬੀ ਨਹਿਰ ਬਣਾਈ ਗਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਵਿਸ਼ਾਲ ਜਹਾਜ਼ ਦਾ ਮਾਡਲ ਵੀ ਤਿਆਰ ਕੀਤਾ ਹੈ, ਜੋ ਕਿ ਭਾਰਤ ਦੇ ਵਿੱਚ ਹੋਰ ਕਿਤੇ ਨਹੀਂ ਮਿਲਦਾ। ਡਿਪੋਰਟ ਹੋ ਕੇ ਵਾਪਸ ਆਏ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਪੇਸ਼ਕਸ਼ ਤੱਕ ਵੀ ਇਹਨਾਂ ਮੁੰਡਿਆਂ ਦੇ ਵੱਲੋਂ ਕੀਤੀ ਗਈ ਹੈ ਤੇ ਨਾਲ ਹੀ ਇੱਕ ਵਧੀਆ ਸੁਨੇਹਾ ਕਿ ਵਿਦੇਸ਼ਾਂ ਦੇ ਵਿੱਚ ਸਿਰਫ ਪੈਸਾ ਹੈ, ਇੱਜ਼ਤ ਨਹੀਂ। ਅਸਲੀ ਸਤਿਕਾਰ ਸਿਰਫ ਆਪਣੇ ਦੇਸ਼ ਦੇ ਵਿੱਚ ਹੀ ਮਿਲਦਾ ਹੈ। ਅਸਲੀ ਸਫਲਤਾ ਉਹ ਹੈ ਜਿੱਥੇ ਸਵੈ ਮਾਣ ਅਤੇ ਦੇਸ਼ ਦੇ ਲਈ ਕੁਝ ਕਰਨ ਦਾ ਜਜ਼ਬਾ ਹੋਵੇ।
ਅੱਜ ਰੋਜ਼ ਡੇ ਦਾ ਆਖਰੀ ਦਿਨ ਆ ਤੇ ਇੱਥੇ ਰੋਜ਼ ਡੇ ਦੇ ਵਿੱਚ ਬੀਤੇ ਦਿਨ ਇੱਕ ਝੂਲਾ ਟੁੱਟਿਆ ਸੀ ਅਤੇ ਉਸ ਦੇ ਵਿੱਚ ਇੱਕ ਵਿਅਕਤੀ ਕਿਸ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ, ਕਿੰਜ ਉਹਦੇ ਸੱਟਾਂ ਲੱਗੀਆਂ, ਉਸ ਬਾਰੇ ਗੱਲਬਾਤ।
ਜਦੋਂ ਵੀ ਕਿਤੇ ਮੇਲਾ ਲੱਗਿਆ ਹੋਵੇ ਤਾਂ ਝੂਲੇ ਟੁੱਟਣ ਦੀਆਂ ਖਬਰਾਂ ਉਦੋਂ ਹੀ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਲੱਗਿਆ ਰੋਜ਼ ਫੈਸਟੀਵਲ, ਇੱਥੇ ਹੀ ਝੂਲੇ ਵੀ ਲੱਗੇ ਹੋਏ ਨੇ, ਜਿਸ ਦੇ ਚੱਲਦੇ ਹੋਏ ਸ਼ੁੱਕਰਵਾਰ ਰਾਤ ਨੂੰ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਝੂਲੇ ਦੀ ਸੀਟ ਬੈਲਟ ਟੁੱਟਣ ਦੇ ਨਾਲ ਇੱਕ ਨੌਜਵਾਨ ਸੀਟ ਤੋਂ ਡਿੱਗ ਪਿਆ। ਝੂਲਾ ਤੇਜ਼ ਰਫ਼ਤਾਰ ਦੇ ਨਾਲ ਫਿਰ ਵੀ ਚੱਲਦਾ ਰਿਹਾ ਤੇ ਨੌਜਵਾਨ ਝੂਲੇ ਦੇ ਅੰਦਰ ਹੀ ਬਾਰ-ਬਾਰ ਟਕਰਾਉਂਦਾ ਰਿਹਾ। ਉਸ ਦੇ ਨਾਲ ਬੈਠੇ ਦੋਸਤਾਂ ਤੇ ਪਿਛਲੀ ਸੀਟਾਂ ਤੇ ਬੈਠੇ ਲੋਕਾਂ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਝੂਲਾ ਤਿੰਨ ਸੌ ਸੱਠ ਡਿਗਰੀ ਘੁੰਮਦਾ ਰਿਹਾ, ਜਿਸ ਦੇ ਕਾਰਨ ਉਹ ਉਸ ਨੂੰ ਫੜਨ ਦੇ ਵਿੱਚ ਅਸਫਲ ਰਹੇ। ਜ਼ਖਮੀ ਨੌਜਵਾਨ ਨੇ ਝੂਲੇ ਨੂੰ ਰੋਕਣ ਦੀਆਂ ਆਵਾਜ਼ਾਂ ਲਗਾਈਆਂ ਸੀ, ਪਰ ਆਪਰੇਟਰ ਨੇ ਕੋਈ ਧਿਆਨ ਨਹੀਂ ਦਿੱਤਾ।
ਇੱਕ ਅਗਲਾ ਮਾਮਲਾ ਗੁਰਦਾਸਪੁਰ ਦਾ ਵੀ ਹੈ, ਜਿੱਥੇ ਦੋਸਤ ਨੇ, ਜਿਸ ਦਾ ਨਾਮ ਸਨੀ ਸੀ, ਆਪਣੇ ਹੀ ਦੋਸਤ ਨੂੰ ਅਤੇ ਗਵਾਂਢ ਦੇ ਵਿੱਚ ਰਹਿੰਦੇ ਗਵਾਂਢੀ ਹੈਪੀ ਨੂੰ ਇਹੋ ਜਿਹਾ ਧੋਖਾ ਦਿੱਤਾ ਹੈ, ਜਿਸ ਨੂੰ ਕਿ ਅੱਜ ਸਾਰਾ ਪਰਿਵਾਰ ਸੋਚ-ਸੋਚ ਕੇ ਰੋ ਰਿਹਾ ਹੈ ਕਿ ਇਹੋ ਜਿਹੇ ਗਵਾਂਢ ਦੇ ਨਾਲੋਂ ਅਸੀਂ ਕਿਤੇ ਇਕੱਲੇ ਹੀ ਰਹਿ ਰਹੇ ਹੁੰਦੇ, ਇਹੋ ਜਿਹੇ ਦੋਸਤ ਦੇ ਨਾਲੋਂ ਸਾਨੂੰ ਕਦੇ ਕੋਈ ਦੋਸਤ ਟੱਕਰਿਆ ਹੀ ਨਾ ਹੁੰਦਾ, ਕਿਉਂਕਿ ਇਹ ਦੋਸਤ ਜਿਸ ਦਾ ਨਾਮ ਸਨੀ ਸੀ, ਆਪਣੇ ਤਿੰਨ ਬੱਚਿਆਂ ਤੇ ਘਰਵਾਲੀ ਨੂੰ ਛੱਡ ਕੇ ਗਵਾਂਢ ਦੇ ਵਿੱਚ ਰਹਿੰਦੇ ਦੋਸਤ ਹੈਪੀ ਦੀ ਘਰਵਾਲੀ ਨੂੰ ਲੈ ਕੇ ਭੱਜ ਗਿਆ ਅਤੇ ਇਸ ਤੋਂ ਬਾਅਦ ਉਸਨੇ ਹੈਪੀ ਦੇ ਘਰ ਤੇ ਹਮਲਾ ਵੀ ਕੀਤਾ ਅਤੇ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਤੱਕ ਦੇ ਰਿਹਾ ਹੈ। ਦੱਸਦੀ ਕਿ ਹੈਪੀ ਜੋ ਕਿ ਖੁਦ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ, ਉਸ ਦੀ ਪਤਨੀ ਇੱਥੇ ਬੱਚਿਆਂ ਦੇ ਨਾਲ ਰਹਿੰਦੀ ਸੀ ਆਪਣੀ ਸੱਸ ਦੇ ਨਾਲ। ਬੀਤੇ ਦਿਨੀ ਉਹ ਦੁੱਧ ਲੈਣ ਦੇ ਲਈ ਘਰ ਤੋਂ ਨਿਕਲੀ।
ਦੋਸਤੀ ਦੇ ਨਾਂ ਤੇ ਕਲੰਕ ਬਣੇ ਇਸ ਮੁੰਡੇ ਨੇ ਆਪਣੇ ਹੀ ਦੋਸਤ ਦਾ ਘਰ ਉਜਾੜ ਦਿੱਤਾ। ਗੁਰਦਾਸਪੁਰ ਦੇ ਰਾਮਨਗਰ ਪਿੰਡ ਤੋਂ ਦੋਸਤੀ ਨੂੰ ਸ਼ਰਮਸਾਰ ਕਰ ਦੇਣ ਵਾਲੀ ਇਹ ਘਟਨਾ ਸਾਹਮਣੇ ਆਈ। ਤਾਂ ਖੈਰ, ਜਦੋਂ ਪਤਨੀ ਨੂੰ ਲੈ ਕੇ ਫਰਾਰ ਹੋਇਆ ਇਹ ਦੋਸਤ ਤਾਂ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਦੋਸਤ ਦੀ ਪਤਨੀ ਦੇ ਨਾਲ ਭੱਜਣ ਵਾਲੇ ਦੋਸ਼ੀ ਸਨੀ ਨੇ ਹੋਰ ਮੁੰਡਿਆਂ ਦੀ ਮਦਦ ਦੇ ਨਾਲ ਹੁਣ ਆਪਣੇ ਹੀ ਦੋਸਤ ਹੈਪੀ ਦੇ ਘਰ ਦੇ ਉੱਪਰ ਹਮਲਾ ਕੀਤਾ, ਜਿਸ ਦੀ ਘਰਵਾਲੀ ਨੂੰ ਉਹ ਭਜਾ ਕੇ ਲੈ ਗਿਆ। ਘਰ ਦੀ ਭੰਨਤੋੜ ਕੀਤੀ ਗਈ, ਧਮਕੀ ਦਿੱਤੀ ਗਈ ਕਿ ਜੇਕਰ ਕਿਸੇ ਨੂੰ ਵੀ ਇਸ ਬਾਰੇ ਦੱਸਿਆ ਗਿਆ ਤਾਂ ਉਸ ਦੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਰਾਮਨਗਰ ਪਿੰਡ ਦੀ ਮਹਿਲਾ ਸਰਪੰਚ ਦਲਜੀਤ ਕੌਰ ਨੇ ਕਿਹਾ ਕਿ ਪਿੰਡ ਦਾ ਇੱਕ ਲੜਕਾ ਸਨੀ ਵਿਆਹਿਆ ਹੋਇਆ ਸੀ, ਉਸਦੇ ਖੁਦ ਦੇ ਤਿੰਨ ਬੱਚੇ ਨੇ। ਪਿੰਡ ਦੇ ਹੀ ਵਿਆਹੁਤਾ ਨੂੰ ਲੈ ਕੇ ਭੱਜ ਗਿਆ, ਜਿਸ ਦੇ ਕਿ ਦੋ ਬੱਚੇ ਨੇ। ਇਸ ਦੇ ਬਾਰੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਪੰਚਾਇਤ ਦੇ ਵੱਲੋਂ ਵੀ ਦੋਸ਼ੀ ਦੇ ਵਿਰੁੱਧ ਸਖਤ ਕਾਰਵਾਈ ਕਰਨ ਦੇ ਲਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਲੋਕਾਂ ਦਾ ਕਹਿਣਾ ਸੀ ਕਿ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਤਾਂ ਕੋਈ ਕਿਸੇ ਦੀ ਧੀ ਨੂੰ ਭਜਾ ਕੇ ਲੈ ਕੇ ਜਾਵੇ ਤੇ ਨਾ ਹੀ ਕੋਈ ਕਿਸੇ ਦੀ ਨੂੰਹ ਤੇ ਮਾੜੀ ਨਜ਼ਰ ਰੱਖੇ।
ਕੇ ਖੜਿਆ ਸੀ ਤੇ ਇਹ ਦਵਾਈ ਲੈਣ ਗਈ ਸੀ ਆਪਣੀ ਮੰਮੀ ਨਾਲ। ਉਹ ਏਦਾਂ ਸਾਡੇ ਚ ਕੋਈ ਨਹੀਂ ਹੈ, ਸਰੀਕਾ ਮਹੱਲਾ ਸੀ ਇੱਧਰ ਸਾਡਾ। ਹਾਂਜੀ, ਯਾਰ ਦੋਸਤੀ ਅਜੇ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ।
ਸੰਨੀ ਆਪੀ ਯਾਰ ਦੋਸਤ ਸੀਗੇ? ਅੱਛਾ।
ਹਾਂਜੀ, ਇਹ ਆਉਣ ਜਾਣ ਏਦਾਂ ਕਰਦਾ ਰਿਹਾ, ਸਾਨੂੰ ਇਹ ਨਹੀਂ ਪਤਾ ਵੀ ਸਾਡੇ ਚ ਇਹ ਕੀ ਕੰਮ ਕਰਨ ਦਿਆ ਸੀ। ਯਾਰੀ ਗੂਟੀ ਨੇ ਜਾਰੀ ਪਾ ਰਹੀ ਨੇ, ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ। ਤੇ ਬਾਅਦ ਚ ਅਸੀਂ ਘਰ ਹਾਂ, ਤੁਹਾਡੇ ਬੱਚੇ, ਸਾਡੇ ਘਰ ਕੋਈ ਵੀ ਨਹੀਂ, ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ। ਇਹਨਾਂ ਨੇ ਫਾਇਦਾ ਉਠਾਇਆ, ਆਣ ਕੇ ਘਰ ਦਾ ਹਮਲਾ ਕੀਤਾ ਸਾਡੇ। ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ, ਸਾਡੇ ਬੱਚਿਆਂ ਨੂੰ ਮਾਰ। ਨਿੱਕੀ ਜਿਹੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ। ਤੇ ਜਦੋਂ ਚਲ ਗਏ ਆ ਤਾਂ ਅਸੀਂ ਫਟਾਫਟ ਉਦੋਂ ਬੂਹਾ ਖੋਲ ਕੇ ਵੇਖਿਆ, ਉਦੋਂ ਭੱਜ ਗਈ ਸੀ ਤੇ ਮੋਟਰਸਾਈਕਲ ਆ ਮੁੰਡਾ ਲੱਭਾ ਨਹੀਂ, ਪਰ ਕਿੱਧਰ ਗੈਪ ਹੋ ਗਿਆ ਸੀ। ਤੇ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ, ਉਹਦਾ ਸਹੁਰਾ ਵੀ ਨਾਲ ਆਇਆ, ਉਹਦਾ ਚਾਚਾ ਵੀ ਨਾਲ ਆਇਆ। ਦੋ ਤੇ ਤੇ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਨੀ, ਜਿਹਨੇ ਜਨਾਨੀ ਕੱਢ ਖੜੀ ਨਹੁੰ ਖੜੀ ਆ। ਇਹ ਹੈਗਾ ਸੀ ਸਾਢੇ ਕੁ ਪੰਜ ਵਜੇ ਦਾ ਸਮਾਂ ਆ।
ਉਹ ਕੁੜੀ ਨਾਲ ਆਈ?
ਹਾਂਜੀ, ਉਹ ਨਾਲ ਆਈ ਸੀ, ਹਾਂਜੀ, ਸਨੀ ਦੀ ਘਰ ਦੀ ਨਾਲ ਆਈ ਸੀ।
ਅੱਛਾ।
ਸਾਡੇ ਨਹੁੰ ਨਹੀਂ, ਸਾਡੇ ਨਹੁੰ ਦਾ ਤਾਂ ਪਤਾ ਨਹੀਂ ਸੀ ਕੋਈ। ਤੇ ਇਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕੀਤੀ ਆ, ਸਾਡੀ ਬੇਟੀ ਵੀ ਰਹਿ ਗਈ, ਬੱਚੇ ਸਾਡੇ ਘਰ ਕੋਈ ਨਹੀਂ, ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਨੀ ਗਏ, ਏਦਾਂ ਭੱਜ ਦੌੜ ਕੇ ਤੇ ਧਮਕੀਆਂ ਲਾਈ ਜਾਂਦਾ ਸ਼ਨੀ ਮੈਂ ਤੁਹਾਡੇ ਤੇ ਮੈਂ ਇੰਨੇ ਬੰਦੇ ਲੈ ਆਉਣਾ, ਐਂ ਕਰ ਦੇਣਾ, ਜਿਉਂ ਕਰਦਾ। ਸਾਡੀ ਵਹੁਟੀ ਤੇ ਧਮਕੀ ਲਾਈ ਇਹਨੇ, ਸਾਰੇ ਤੇ ਲਾਈ ਆ। ਨੌ ਖੜੀ ਕੇ ਇਹ ਪੰਦਰਾਂ ਤਰੀਕ ਦੀ ਖੜੀ ਆ, ਅਜੇ ਤੱਕ ਨਹੀਂ ਆਈ।
ਆਈ ਨਹੀਂ ਵਾਪਸ ਘਰ? ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਕੋਈ?
ਹਾਂਜੀ, ਇਹ ਕੀਤੀ ਆ।
ਕੀ?
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਭੱਜ ਕੇ ਚਲ ਗਈ?
ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੇ ਦੇ ਪੇਕੇ ਹੀ ਦੁੱਧ ਲੈਣ ਗਈ, ਨੰਬਰ ਜਾਗੋ ਵਾਲ ਗਈ ਸੀ, ਕਹਿੰਦੀ ਮੰਮਾ ਮੈਂ ਦੁੱਧ ਲੈ ਆਵਾਂ, ਤੇ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨੂੰ ਲਾ ਛੱਡਿਆ, ਕਦੇ ਦੀ ਸੂਹ ਲੈਂਦਾ ਰਿਹਾ ਵੀ ਉੱਥੇ ਗਈ ਆ। ਉੱਥੋਂ ਉਹਨੇ ਮੂੰਹ ਮਸਰ ਬੰਨਿਆ ਤੇ ਉਹ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ। ਉਹ ਕੰਮ ਚ ਡੱਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ। ਹਾਂਜੀ, ਘਰ ਵਾਲੀ ਇੱਥੇ ਹੀ, ਸਾਡੀ ਨੂੰਹ ਹੀ।
ਤੇ ਜਿਹੜੇ ਮੁੰਡੇ ਨਾਲ ਖੜੀ ਆ, ਉਹ ਕੀ ਕਰਦਾ?
ਉਹ ਏਦਾਂ ਹੀ ਲੱਗਾ ਸੀ ਕਿਤੇ ਕਚਹਿਰੀਆਂ ਕਚਹਿਰੀ ਚ ਲੱਗਾ ਸੀ, ਤਿੰਨ ਗੁੱਡੀਆਂ ਸੀ। ਇਹਦੇ ਦੋ ਬੱਚੇ।
ਅੱਛਾ, ਉਹ ਵੀ ਵਿਆਹਿਆ?
ਹਾਂਜੀ, ਉਹ ਵੀ ਵਿਆਹ ਸੀ, ਇਹਦੇ ਤੇ ਦੋ ਬ- ਬੱਚੇ ਦੇ ਆ, ਕੁੜੀ ਮੁੰਡਾ ਸੀ। ਇਹ ਨਹੀਂ ਚੱਲਦਾ ਜੇ ਥੋੜਾ ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਸੀ ਇੱਥੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ, ਚਲੋ ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨੂੰਹ ਸਾਡੀ ਇਦਾਂ ਦੀ ਨਹੀਂ ਸੀ। ਇਹ ਧੱਕੇ ਨਾਲ ਕੀਤਾ ਤੇ ਸਾਰੇ ਧੱਕੇ ਨਾਲ ਇਹ ਕੰਮ ਹੋਏ ਆ।
ਵਾਰਦਾਤ ਇਹ ਹੋਈ ਹੈ ਕਿ ਸਾਡੇ ਪਿੰਡ ਦੀ ਹੀ ਨੂੰਹ ਨੂੰ ਅਸ- ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ। ਦੁਬਾਰਾ ਇਹ ਕੰਮ ਨਹੀਂ ਹੁਣ ਹੋਣਾ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸਖਤੀ ਨਾਲ ਹੋਏਗੀ। ਯਾਰ ਦੋਸਤ ਸੀ, ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ। ਰਾਤ ਇੱਥੇ ਉਹਦਾ ਜਿਹੜਾ ਮ- ਮੁੰਡੇ ਦਾ ਬ੍ਰਦਰ ਆ, ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ ਭੰਨ ਤੋੜ ਕੀਤੀ ਆ ਤੇ ਉੱਤੋਂ ਮਤਲਬ ਕਿ ਧਮਕੀਆਂ ਵੀ ਕਹਿੰਦੇ ਲਾਉਣ ਡੇ ਆ। ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਾਏਗਾ, ਰਿਕਾਰਡਿੰਗ ਤੋਂ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਹੈ, ਜੋ ਬਣਦੀ ਕਾਨੂੰਨੀ ਕਾਰਵਾਈ, ਪੁਲਿਸ ਆ ਰਹੀ ਹੈ, ਪਰਚਾ ਹੋਏਗਾ। ਹਾਂਜੀ, ਕਰਦਾ ਹੈ। ਮੰਗ ਇਹੋ ਹੀ ਹੈ ਕਿ ਦੁਬਾਰਾ ਪਿੰਡ ਸੁ- ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਕਿ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।
ਅਤੇ ਜਾਂਦੇ ਜਾਂਦੇ ਗਾਇਕ ਚੰਦਰਾ ਬਰਾੜ ਦੇ ਵਿਆਹ ਦੀਆਂ ਕੁਝ ਤਸਵੀਰਾਂ ਤੇ ਵੀਡੀਓਜ਼ ਆਈਆਂ ਨੇ, ਉਹ ਸਾਂਝੀਆਂ ਕਰ ਲੈਂਦੇ।
ਬੜਾ ਹੀ ਪੁਰਾਣਾ ਪਿਆਰ ਸੀ ਇਹ, ਗੂੜ੍ਹਾ ਪਿਆਰ ਸੀ, ਜਿਸ ਦੇ ਚਲਦੇ ਹੋਏ ਚੰਦਰੇ ਬਰਾੜ ਨੇ ਆਪਣੀ ਉਸ ਗਰਲਫ੍ਰੈਂਡ ਦੇ ਨਾਲ ਵਿਆਹ ਕਰਵਾਇਆ। ਭਾਵੇਂ ਕਿੰਨਾ ਵੀ ਫੇਮ ਮਿਲ ਗਿਆ ਹੋਵੇ, ਪਰ ਫਿਰ ਵੀ ਖੁਸ਼ ਕਰ ਦਿੱਤਾ ਉਹਨਾਂ ਦੇ ਸੱਚੇ ਪਿਆਰ ਨੇ। ਪੰਜਾਬੀ ਸੰਗੀਤ ਜਗਤ ਦੇ ਵਿੱਚ ਥੋੜ੍ਹੇ ਸਮੇਂ ਪਹਿਲਾਂ ਹੀ ਗਾਇਕ ਨੇ ਆਪਣੀ ਵੱਖਰੀ ਪਛਾਣ ਬਣਾਈ। ਵੀਰੇ ਆਪਾਂ ਕਦੋਂ ਮਿਲਾਂਗੇ ਫੇਮ ਗਾਇਕ ਚੰਦਰਾ ਬਰਾੜ ਨੇ ਹਾਲ ਹੀ ਦੇ ਵਿੱਚ ਆਪਣੇ ਪ੍ਰਸ਼ੰਸਕਾਂ ਦੇ ਨਾਲ ਵੀ ਆਪਣੀ ਸਾਰੀ ਖੁਸ਼ੀ ਸਾਂਝੀ ਕੀਤੀ। ਇੰਸਟਾਗ੍ਰਾਮ ਦੇ ਉੱਪਰ ਕਈ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਕਿ ਉਹਨਾਂ ਦੇ ਵੱਲੋਂ ਵਿਆਹ ਕਰਵਾ ਲਿਆ ਗਿਆ। ਗਾਇਕ ਨੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਆਖਿਰਕਾਰ ਕਿਹਾ ਕਿ ਬਾਰਾਂ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਇਹ ਹਮੇਸ਼ਾ ਲਈ ਹੋ ਗਿਆ, ਸ਼ੁਕਰ ਵਾਹਿਗੁਰੂ ਦਾ। ਇਸ ਤੋਂ ਇਲਾਵਾ ਆਪਣੀ ਪਿਆਰ ਭਰੀ ਕਹਾਣੀ ਬਾਰੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਧੰਨਵਾਦ ਸਾਰਿਆਂ ਦਾ ਸਾਡੇ ਦਿਨ ਨੂੰ ਹੋਰ ਖਾਸ ਬਣਾਉਣ ਦੇ ਲਈ, ਖਾਸ ਤੌਰ ਤੇ ਮੇਰੇ ਪਰਿਵਾਰ ਦਾ ਜਿਨ੍ਹਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ, ਚਾਹੇ ਮੇਰਾ ਕਿੱਤਾ ਹੋਵੇ ਜਾਂ ਮੇਰੀ ਲਵ ਲਾਈਫ। ਬਿਨਾਂ ਕੁਝ ਪੁੱਛੇ ਮੇਰੇ ਵਿਆਹ ਦੇ ਲਈ ਹਾਂ ਕਰ ਦਿੱਤੀ। ਗਾਇਕ ਨੇ ਅੱਗੇ ਕਿਹਾ ਕਿ ਹਾਂ, ਮੇਰੀ ਜ਼ਿੰਦਗੀ ਦੀ ਬਾਇਓਪਿਕ ਦੀ ਹੀਰੋਇਨ ਮੇਰੀ ਪਤਨੀ, ਜਿਸ ਨੂੰ ਕਿ ਬਾਰਾਂ ਸਾਲ ਪਹਿਲਾਂ ਤੋਂ ਹੀ ਮੈਂ ਪਤਨੀ ਮੰਨ ਲਿਆ ਸੀ, ਜਿਸ ਨੇ ਮੇਰੇ ਤੇ ਵਿਸ਼ਵਾਸ ਕਰਕੇ ਇੰਨੇ ਸਾਲ ਮੇਰਾ ਇੰਤਜ਼ਾਰ ਕੀਤਾ।